ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ Delhi High Court ਦੇ judge ਸੀਗੇ Yashwant Verma ਜੀ, ਜਸਟਿਸ ਯਸ਼ਵੰਤ ਵਰਮਾ, ਜਿਹੜੇ ਕਿ Delhi High Court ਦੇ ਵਿੱਚ ਦੂਜੇ ਨੰਬਰ ਤੇ ਸੀਨੀਅਰ ਸੀਗੇ judge, ਉਹਨਾਂ ਤੇ ਪਿਛਲੇ ਦਿਨੀ ਕੁਝ ਦੋਸ਼ ਲੱਗੇ ਨੇ, ਐਲੀਗੇਸ਼ਨ ਲੱਗੇ ਨੇ। ਜਿਵੇਂ ਕਿ ਕੱਲ੍ਹ ਦੀ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕੀਤੀ ਸੀਗੀ ਕਿ ਹੋਲੀ ਵਾਲੇ ਦਿਨ ਚੌਦਾਂ ਮਾਰਚ ਨੂੰ ਉਹਨਾਂ ਦੇ ਘਰ ਦੇ ਵਿੱਚ ਕਿਸੇ ਕਾਰਨ ਅੱਗ ਲੱਗ ਜਾਂਦੀ ਹੈ, ਜਿਹੜੀ ਸਰਕਾਰੀ ਕੋਠੀ ਸੀਗੀ, ਤੇ ਫਾਇਰ ਬ੍ਰਿਗੇਡ ਦੀ ਟੀਮ ਨੂੰ ਬੁਲਾਇਆ ਜਾਂਦਾ ਹੈ। ਫਿਰ ਜਦੋਂ ਅੱਗ ਬੁਝਾਉਣ ਦੀ ਕੋਸ਼ਿਸ਼ ਹੁੰਦੀ ਹੈ ਤਾਂ ਪਤਾ ਲੱਗਦਾ ਕਿ ਇੱਕ ਕਮਰੇ ਦੇ ਵਿੱਚ ਕੈਸ਼ ਭਰਿਆ ਹੋਇਆ, ਵੱਡੀ ਮਾਤਰਾ ਦੇ ਵਿੱਚ ਪੈਸੇ ਨੇ, ਰੁਪਏ ਨੇ, ਕਰੰਸੀ ਹੈ, ਪੰਜ ਪੰਜ ਸੌ ਦੇ ਨੋਟ, ਜਿਵੇਂ ਕਿ ਹੁਣ ਅਸੀਂ ਵੀਡੀਓ ਦੇ ਵਿੱਚ ਜਲਦੇ ਹੋਏ ਜਿਹੜੇ ਜਲੇ ਹੋਏ ਜਿਹੜੇ ਨੋਟ ਨੇਗੇ ਉਹ ਦੇਖੇ ਨੇ। ਕੱਲ੍ਹ ਬਾਈ ਮਾਰਚ ਨੂੰ ਸੁਪਰੀਮ ਕੋਰਟ ਆਫ ਇੰਡੀਆ ਨੇ ਵੀ ਆਪਣੀ ਵੈਬਸਾਈਟ ਤੇ ਇਹ ਜਿਹੜੀ ਵੀਡੀਓ ਹੈ ਉਹ ਪਬਲਿਕ ਕਰਤੀ ਤੇ ਇੱਕ ਜਿਹੜੀ ਰਿਪੋਰਟ ਹੈ ਉਹ ਵੀ ਪਬਲਿਕ ਕੀਤੀ ਹੈਗੀ। ਤੇ ਇਸੇ ਤਰ੍ਹਾਂ ਇਹ ਜਿਹੜਾ ਕੇਸ ਹੈ ਕਾਫੀ ਸੁਰਖੀਆਂ ਦੇ ਵਿੱਚ ਹੈ ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਵੀ ਆਪਾਂ ਇਸ ਕੇਸ ਦੇ ਨਾਲ ਜਿਹੜੀਆਂ ਕੁਝ ਹੋਰ ਸੰਬੰਧਿਤ ਗੱਲਾਂ ਨੇ, ਇੰਪੋਰਟੈਂਟ ਨੇ ਜਿਹੜੀਆਂ, ਉਹ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਕੱਲ੍ਹ ਬਾਈ ਮਾਰਚ ਸੀ, ਅੱਜ ਤੇਈ ਮਾਰਚ ਹੈ। ਕੱਲ੍ਹ ਦੀ ਰਿਪੋਰਟ ਹੈ ਉਹ 'ਤੇ ਚਾਨਣਾ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਸੁਪਰੀਮ ਕੋਰਟ ਨੇ ਜਸਟਿਸ ਯਸ਼ਵੰਤ ਵਰਮਾ ਦੇ ਬਾਰੇ 'ਚ Delhi High Court ਦੇ ਜਿਹੜੇ ਚੀਫ ਨੇਗੇ, ਮੁੱਖ judge ਨੇਗੇ ਡੀ ਕੇ ਉਪਾਧਿਆ ਜੀ, ਉਹਨਾਂ ਦੀ ਰਿਪੋਰਟ ਨੂੰ ਵੀ ਜਨਤਕ ਕੀਤਾ। ਤੇ ਜਿਹੜਾ Yashwant Verma ਦਾ ਬਚਾਅ ਹੈਗਾ, ਜੋ Yashwant Verma ਨੇ ਆਪਣੇ ਬਚਾਅ ਪੱਖ ਦੇ ਵਿੱਚ ਕਿਹਾ, ਉਸ ਨੂੰ ਵੀ ਜਨਤਕ ਕੀਤਾ। ਇਸ ਰਿਪੋਰਟ ਦੇ ਵਿੱਚ ਦਿੱਲੀ ਪੁਲਿਸ ਦੁਆਰਾ ਦਿੱਤੀਆਂ ਗਈਆਂ ਕੁਝ ਤਸਵੀਰਾਂ ਵੀ ਦਿਖਾਈਆਂ ਗਈਆਂ ਨੇ ਤੇ ਇੱਕ ਜਿਹੜੀ ਵੀਡੀਓ ਬਣੀ ਹੋਈ ਹੈ ਉਹ ਵੀ ਹੈਗੀ, ਸੁਪਰੀਮ ਕੋਰਟ ਆਫ ਇੰਡੀਆ ਨੇ ਜਿਹੜੀ ਪਬਲਿਕ ਕੀਤੀ ਹੈ। ਇਸ ਵੀਡੀਓ ਦੇ ਵਿੱਚ ਤੇ ਫੋਟੋਆਂ ਦੇ ਵਿੱਚ ਜਿਹੜੇ ਸੜੇ ਹੋਏ ਨੋਟ ਨੇ, ਜਲੇ ਹੋਏ ਨੋਟ ਨੇ, ਉਹ ਦਿਖਾਈ ਦੇ ਰਹੇ ਨੇਗੇ। ਠੀਕ ਹੈ ਜੀ। ਹਾਲਾਂਕਿ ਰਿਪੋਰਟ ਦੇ ਜਿਹੜੇ ਕੁਝ ਹਿੱਸੇ ਨੇ ਉਹਨਾਂ ਨੂੰ ਢਕਿਆ ਗਿਆ, ਕਵਰ ਕੀਤਾ ਗਿਆ, ਪਬਲਿਕ ਨਹੀਂ ਕੀਤਾ ਹੋਇਆ। ਕਾਲੇ ਰੰਗ ਦੀ ਪੱਟੀ ਲੱਗੀ ਹੋਈ ਹੈ, ਬਲੈਕ ਰੰਗ ਦੀ। ਠੀਕ ਹੈ ਜੀ। ਤੇ Delhi High Court ਦੇ ਜਿਹੜੇ judge ਸਾਹਿਬ ਨੇ Yashwant Verma ਜੀ, ਉਹਨਾਂ ਤੇ ਤੁਹਾਨੂੰ ਪਤਾ ਹੀ ਹੈ ਕਿ ਇਹ ਇਲਜ਼ਾਮ ਲੱਗਿਆ ਕਿ ਉਹਨਾਂ ਨੇ ਆਪਣੇ ਘਰ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ, ਭਾਰੀ ਮਾਤਰਾ ਦੇ ਵਿੱਚ ਕੈਸ਼ ਜਮ੍ਹਾਂ ਕੀਤਾ ਹੋਇਆ ਸੀਗਾ। ਜਦੋਂ ਅੱਗ ਲੱਗੀ ਉਸ ਟਾਈਮ ਤੇ ਉਹ ਘਰ ਨਹੀਂ ਸੀਗੇ, ਉਹਨਾਂ ਦੀ ਪਤਨੀ ਵੀ ਉਹਨਾਂ ਦੇ ਘਰ ਨਹੀਂ ਸੀਗੀ। ਦੋਨੋਂ ਕਹਿੰਦੇ ਉਸ ਟਾਈਮ ਤੇ ਐਮਪੀ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਗਏ ਹੋਏ ਸੀਗੇ। ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਜੇ ਗੱਲ ਕਰੀਏ, ਤੁਹਾਨੂੰ ਪਤਾ ਹੀ ਹੈ ਚੌਦਾਂ ਮਾਰਚ ਤੋਂ ਫਿਰ ਅੱਜ ਤੇਈ ਮਾਰਚ ਹੋ ਗਈ, ਦੋ ਕੁ ਦਿਨ ਹੋਏ ਨੇ, ਸੁਰਖੀਆਂ ਦੇ ਵਿੱਚ ਮਸਲਾ ਹੈ, ਸੋਸ਼ਲ ਮੀਡੀਆ ਤੇ, ਅਖਬਾਰਾਂ 'ਚ, ਨਿਊਜ਼ ਚੈਨਲਾਂ ਤੇ ਖਬਰਾਂ ਆਉਣ ਲੱਗ ਗਈਆਂ। ਫਿਰ ਸੁਪਰੀਮ ਕੋਰਟ, ਹਾਈ ਕੋਰਟ, ਸਾਰੇ ਜਗ੍ਹਾ ਗੱਲਾਂ ਬਾਤਾਂ ਹੋਣ ਲੱਗ ਗਈਆਂ। ਪਹਿਲਾਂ ਪਤਾ ਨਹੀਂ ਇੰਨੇ ਕੁ ਦਿਨਾਂ 'ਚ, ਹਫ਼ਤੇ 'ਚ ਕੀ ਹੁੰਦਾ ਰਿਹਾ, ਤੇ ਉਸ ਤੋਂ ਬਾਅਦ ਹੁਣ ਸੁਪਰੀਮ ਕੋਰਟ ਨੇ ਕੱਲ੍ਹ ਇਹ ਰਿਪੋਰਟ ਹੈ ਜਿਹੜੀ ਪਬਲਿਕ ਕੀਤੀ ਹੈ। ਇਸ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਦੇ ਜਿਹੜੇ ਮੁੱਖ judge ਨੇ, ਚੀਫ ਜਸਟਿਸ ਨੇ ਸੰਜੀਵ ਖੰਨਾ ਜੀ, ਉਹਨਾਂ ਨੇ Delhi High Court ਦੇ ਮੁੱਖ judge ਨੇ ਜਿਹੜੇ ਚੀਫ ਜਸਟਿਸ ਡੀ ਕੇ ਉਪਾਧਿਆ ਜੀ, ਉਹਨਾਂ ਨੂੰ ਮੁੱਢਲੀ ਜਾਂਚ ਕਰਨ ਦੇ ਲਈ ਕਿਹਾ ਸੀਗਾ। ਮਤਲਬ ਕਿ ਸੰਜੀਵ ਖੰਨਾ ਨੇ ਡੀ ਕੇ ਉਪਾਧਿਆ ਜੀ ਨੂੰ ਮੁੱਢਲੀ ਜਾਂਚ ਕਰਨ ਦੇ ਲਈ ਕਿਹਾ ਸੀ, ਸੁਪਰੀਮ ਕੋਰਟ ਦੇ ਮੁੱਖ judge ਨੇ Delhi High Court ਦੇ ਮੁੱਖ judge ਨੂੰ, ਠੀਕ ਹੈ ਜੀ। ਤੇ ਫਿਰ ਜਿਹੜੇ Delhi High Court ਦੇ ਮੁੱਖ judge ਸੀਗੇ, ਉਹਨਾਂ ਨੇ ਆਪਣੇ ਲੈਟਰ ਦੇ ਵਿੱਚ ਚੀਫ ਜਸਟਿਸ ਸੰਜੀਵ ਖੰਨਾ ਨੂੰ, ਜਿਹੜੇ ਕਿ ਭਾਰਤ ਦੇ ਮੁੱਖ judge ਨੇ, ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਡੂੰਘੀ ਜਾਂਚ ਦੇ ਬਾਰੇ ਕਿਹਾ ਸੀਗਾ ਕਿ ਇਸ ਦੇ ਵਿੱਚ ਡੂੰਘੀ ਜਾਂਚ ਦੀ ਲੋੜ ਹੈ, ਠੀਕ ਹੈ ਜੀ। ਤੇ ਇਸ ਦੇ ਨਾਲ ਹੀ ਜਿਹੜੇ Yashwant Verma ਜੀ ਨੇ, ਉਹਨਾਂ ਨੇ ਇਹ ਦਾਅਵਾ ਕੀਤਾ ਹੈਗਾ, ਰਿਪੋਰਟ ਦੇ ਵਿੱਚ ਦਿਖਾਇਆ ਗਿਆ ਕਿ ਜਿਹੜੇ ਇਹ ਐਲੀਗੇਸ਼ਨ ਨੇ, ਦੋਸ਼ ਨੇ, ਇਹ ਝੂਠੇ ਨੇ, ਕਿ ਉਹ ਕਹਿੰਦੇ ਨੇ ਕਿ ਉਹਨਾਂ ਨੂੰ ਕਿਸੇ ਵੀ ਨਕਦੀ ਬਾਰੇ, ਕੈਸ਼ ਬਾਰੇ ਕੁਝ ਵੀ ਨਹੀਂ ਪਤਾ। ਉਹਨਾਂ ਨੇ ਕਦੇ ਉਸ ਕਮਰੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਕੈਸ਼ ਨਹੀਂ ਰੱਖਿਆ, ਉਹਨਾਂ ਦੇ ਪਰਿਵਾਰ ਦੇ ਮੈਂਬਰ ਨੇ ਕਦੇ ਕੋਈ ਕੈਸ਼ ਨਹੀਂ ਰੱਖਿਆ, ਕੋਈ ਪੈਸੇ ਨਹੀਂ ਰੱਖੇ, ਕੋਈ ਕਰੰਸੀ ਨਹੀਂ ਰੱਖੀ। ਉਹ ਕਹਿੰਦੇ ਕਿ ਕਿਸੇ ਦੀ ਇਹ ਸਾਜ਼ਿਸ਼ ਹੈ, ਕਿਸੇ ਦਾ ਪਲਾਨ ਹੈ ਉਹਨਾਂ ਨੂੰ ਫਸਾਉਣ ਦਾ, ਉਹਨਾਂ ਦੇ ਪਰਿਵਾਰ ਨੂੰ ਫਸਾਉਣ ਦਾ, ਠੀਕ ਹੈ ਜੀ। ਤੇ ਕਹਿਣ ਤੋਂ ਭਾਵ ਕਿ ਜਿਹੜੇ judge ਤੇ ਦੋਸ਼ ਲੱਗੇ ਨੇ, ਉਹਨਾਂ ਨੇ ਇਸ ਗੱਲ ਤੋਂ ਇਨਕਾਰ ਕਰ ਦਿੱਤਾ ਹੈ ਕਿ ਇਹ ਸੱਚ ਹੈ ਕਿ ਉਹਨਾਂ ਨੇ ਇਹ ਪੈਸਾ ਭਰ ਕੇ ਰੱਖਿਆ ਹੋਇਆ ਸੀਗਾ। Delhi High Court ਦੇ ਜਿਹੜੇ ਮੁੱਖ judge ਨੇ ਡੀ ਕੇ ਉਪਾਧਿਆ ਜੀ, ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਕਿਹਾ ਕਿ ਪੰਦਰਾਂ ਮਾਰਚ ਨੂੰ ਉਹਨਾਂ ਨੂੰ ਦਿੱਲੀ ਦੇ ਪੁਲਿਸ ਕਮਿਸ਼ਨਰ ਦਾ ਫੋਨ ਆਇਆ ਸੀਗਾ, ਜਿਸ ਦੇ ਵਿੱਚ ਜਸਟਿਸ ਯਸ਼ਵੰਤ ਵਰਮਾ ਦੇ ਘਰ ਵਿੱਚ ਅੱਗ ਲੱਗਣ ਬਾਰੇ ਜਾਣਕਾਰੀ ਮਿਲੀ। ਪੁਲਿਸ ਕਮਿਸ਼ਨਰ ਨੇ ਜੋ ਦਿੱਲੀ ਦੇ ਚੀਫ ਜਸਟਿਸ ਨੂੰ, ਹਾਈ ਕੋਰਟ ਦੇ ਚੀਫ ਜਸਟਿਸ ਨੂੰ ਜੋ ਕਿਹਾ, ਰਿਪੋਰਟ ਦੇ ਵਿੱਚ ਉਹਨਾਂ ਕੁਝ ਹਿੱਸਿਆਂ ਨੂੰ ਲੁਕਾਇਆ ਗਿਆ ਕਾਲੀ ਪੱਟੀ ਦੇ ਨਾਲ, ਬਲੈਕ ਪੱਟੀ ਦੇ ਨਾਲ। ਜਸਟਿਸ ਡੀ ਕੇ ਉਪਾਧਿਆ ਨੇ ਪੰਦਰਾਂ ਮਾਰਚ ਨੂੰ ਸੁਪਰੀਮ ਕੋਰਟ ਦੇ ਚੀਫ ਜਸਟਿਸ ਸੰਜੀਵ ਖੰਨਾ ਨੂੰ ਇਸ ਘਟਨਾ ਦੇ ਬਾਰੇ 'ਚ ਜਾਣਕਾਰੀ ਦਿੱਤੀ ਪੰਦਰਾਂ ਮਾਰਚ ਨੂੰ। ਚੌਦਾਂ ਮਾਰਚ ਨੂੰ ਅੱਗ ਲੱਗੀ। ਤੇ ਫਿਰ ਜਸਟਿਸ ਡੀ ਕੇ ਉਪਾਧਿਆ ਨੇ ਇਹ ਵੀ ਕਿਹਾ ਕਿ Yashwant Verma ਦੇ ਘਰ ਤਾਇਨਾਤ ਜਿਹੜਾ ਸਿਕਿਉਰਿਟੀ ਗਾਰਡ ਹੈ, ਉਸ ਦੇ ਅਨੁਸਾਰ ਸੁਰੱਖਿਆ ਗਾਰਡ ਸੀਗਾ ਜਿਹੜਾ, ਪੰਦਰਾਂ ਮਾਰਚ ਦੀ ਸਵੇਰ ਨੂੰ ਸਟੋਰ ਰੂਮ ਦੇ ਵਿੱਚੋਂ ਕੁਝ ਸੜੀਆਂ ਹੋਈਆਂ ਚੀਜ਼ਾਂ ਹਟਾ ਦਿੱਤੀਆਂ ਗਈਆਂ ਸਨ, ਠੀਕ ਹੈ ਜੀ। ਇਸ ਤੋਂ ਬਾਅਦ ਉਹਨਾਂ ਨੇ ਆਪਣੇ ਸੈਕਟਰੀ ਨੂੰ Yashwant Verma ਦੇ ਘਰ ਦੀ ਜਾਂਚ ਕਰਨ ਦੇ ਲਈ ਭੇਜਿਆ, ਜਿਹੜਾ Delhi High Court ਦਾ ਮੁੱਖ judge ਸੀਗਾ, ਉਹਨਾਂ ਨੇ ਆਪਣੇ ਸੈਕਟਰੀ ਨੂੰ, ਠੀਕ ਹੈ ਜੀ। ਜਸਟਿਸ ਡੀ ਕੇ ਉਪਾਧਿਆ ਨੇ ਆਪਣੀ ਰਿਪੋਰਟ ਦੇ ਵਿੱਚ ਪੁਲਿਸ ਕਮਿਸ਼ਨਰ ਵੱਲੋਂ ਭੇਜੀਆਂ ਗਈਆਂ ਕੁਝ ਰਿਪੋਰਟਾਂ ਨੂੰ ਵੀ ਸ਼ਾਮਲ ਕੀਤਾ, ਜਿਨ੍ਹਾਂ ਦੇ ਵਿੱਚ ਇਹ ਕਿਹਾ ਗਿਆ ਕਿ ਸਟੋਰ ਰੂਮ ਦੇ ਵਿੱਚ ਚਾਰ ਪੰਜ ਅੱਧ ਸੜੀਆਂ ਬੋਰੀਆਂ ਦੇ ਵਿੱਚ ਨਕਦੀ ਮਿਲੀ ਹੈ। ਜਿਹੜੇ ਥੈਲੇ ਹੁੰਦੇ ਨੇ, ਬੋਰੀਆਂ ਹੁੰਦੀਆਂ ਨੇ, ਕਿ ਚਾਰ ਪੰਜ ਬੋਰੀਆਂ ਸੀ, ਥੈਲੇ ਸੀ ਭਰੇ ਹੋਏ ਕੈਸ਼ ਦੇ, ਕਿ ਉਹ ਸੜੀਆਂ ਹੋਈਆਂ ਬੋਰੀਆਂ ਸੀ, ਕੈਸ਼ ਸੜਿਆ ਹੋਇਆ ਸੀ, ਨੋਟ ਸੜੇ ਹੋਏ ਸੀ, ਜਿਵੇਂ ਕਿ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਆਪਾਂ ਸਾਈਡ ਤੇ ਪਲੇ ਕਰ ਦਿੰਦੇ ਹਾਂ। ਜਿਹੜੇ ਦਿੱਲੀ ਹਾਈ ਕੋਰਟ ਦੇ ਮੁੱਖ judge ਨੇ ਜਸਟਿਸ ਡੀ ਕੇ ਉਪਾਧਿਆ ਜੀ, ਉਹਨਾਂ ਨੇ ਲਿਖਿਆ ਕਿ ਉਹਨਾਂ ਦੀ ਜਾਂਚ ਦੇ ਅਨੁਸਾਰ ਸਟੋਰ ਰੂਮ ਦੇ ਵਿੱਚ ਸਿਰਫ ਘਰ ਵਿੱਚ ਰਹਿਣ ਵਾਲੇ ਲੋਕਾਂ ਦਾ, ਨੌਕਰਾਂ ਦਾ, ਮਾਲੀਆਂ ਦਾ, ਜਿਹੜੇ ਸਰਕਾਰੀ judge ਨੂੰ ਮਿਲੇ ਹੋਏ ਹੁੰਦੇ ਨੇਗੇ, ਉਹਨਾਂ ਦਾ ਹੀ ਆਉਣਾ ਜਾਣਾ ਸੀਗਾ। ਇਸੇ ਲਈ ਕਹਿੰਦੇ ਮਾਮਲੇ ਦੇ ਵਿੱਚ ਹੋਰ ਜਾਂਚ ਦੀ ਲੋੜ ਹੈ।
ਜਿਹੜਾ ਦਿੱਲੀ ਦਾ ਪੁਲਿਸ ਕਮਿਸ਼ਨਰ ਹੈ, ਉਸਨੇ ਜਸਟਿਸ ਡੀ ਕੇ ਉਪਾਧਿਆ ਦੇ ਨਾਲ ਕੁਝ ਫੋਟੋਆਂ ਤੇ ਇੱਕ ਵੀਡੀਓ ਸਾਂਝੀ ਕੀਤੀ ਹੈ।
सब दे दे, सब दे
ਉਸ ਟਾਈਮ ਦੀਆਂ ਜਿਹੜੀਆਂ ਫੋਟੋਆਂ ਨੇ ਤੇ ਉਸ ਟਾਈਮ ਤੇ ਜਿਹੜੀ ਵੀਡੀਓ ਬਣੀ ਹੈ, ਉਹ ਪੁਲਿਸ ਕਮਿਸ਼ਨਰ ਨੇ Delhi High Court ਦੇ judge ਦੇ ਨਾਲ ਸਾਂਝੀ ਕੀਤੀ ਹੈਗੀ।
दे ये भी ले। महात्मा गांधी में आग लग रही है भाई, वालिया।
ਇਹਨਾਂ ਵਿੱਚ ਜਿਹੜੀਆਂ ਇਹ ਫੋਟੋਆਂ ਨੇ, ਵੀਡੀਓ ਹੈ, ਇਹਦੇ ਵਿੱਚ ਸਾਨੂੰ ਸਾਫ਼ ਦਿਖ ਰਿਹਾ ਹੈ ਕਿ ਕਮਰੇ ਵਿੱਚੋਂ ਜਿਹੜੇ ਨੋਟ ਸੜਦੇ ਦਿਖਾਈ ਦੇ ਰਹੇ ਨੇਗੇ। ਠੀਕ ਹੈ ਜੀ। ਜਸਟਿਸ ਡੀ ਕੇ ਉਪਾਧਿਆ ਦਾ ਇਹ ਕਹਿਣਾ ਹੈ ਕਿ ਉਹਨਾਂ ਨੇ ਇਹ ਫੋਟੋਆਂ ਤੇ ਵੀਡੀਓ ਸੁਪਰੀਮ ਕੋਰਟ ਦੇ ਚੀਫ ਜਸਟਿਸ ਖੰਨਾ ਨੂੰ ਵੀ ਭੇਜੇ ਨੇਗੇ।
ये भी ले बेटा।
ਠੀਕ ਹੈ ਜੀ, ਤੇ ਜਸਟਿਸ ਯਸ਼ਵੰਤ ਵਰਮਾ ਨੂੰ ਵੀ ਦਿਖਾਏ ਨੇ। ਠੀਕ ਹੈ ਜੀ। ਇਹ ਜਿਹੜੀ ਵੀਡੀਓ ਹੈ, ਫੋਟੋ ਹੈ, ਉਹ ਜਿਹੜੇ judge ਤੇ ਦੋਸ਼ ਲੱਗੇ ਨੇ ਉਹਨਾਂ ਨੂੰ ਵੀ ਦਿਖਾਏ ਨੇ ਤੇ Delhi High Court ਦੇ judge ਨੂੰ ਵੀ ਤੇ ਸੰਜੀਵ ਖੰਨਾ ਜੀ ਨੂੰ ਵੀ ਇਹ ਭੇਜੇ ਗਏ ਨੇਗੇ। ਠੀਕ ਹੈ ਜੀ। ਤੇ ਜਿਹੜੇ ਇਹ ਜਸਟਿਸ ਯਸ਼ਵੰਤ ਵਰਮਾ ਨੇ, ਉਹਨਾਂ ਨੇ ਆਪਣੇ ਬਚਾਅ ਪੱਖ ਦੇ ਵਿੱਚ ਇਹੀ ਕਿਹਾ, ਜਿਵੇਂ ਕਿ ਅਸੀਂ ਪਹਿਲਾਂ ਗੱਲ ਕੀਤੀ ਸੀਗੀ, ਕਿ ਇਹ ਜਿਹੜੇ ਦੋਸ਼ ਨੇ ਝੂਠੇ ਨੇ, ਉਹਨਾਂ ਨੂੰ ਕਿਸੇ ਵੀ ਕੇਸ ਦੇ ਬਾਰੇ 'ਚ ਕੁਝ ਪਤਾ ਨਹੀਂ ਹੈ ਹੈਗਾ। ਠੀਕ ਹੈ ਜੀ। ਇਹ ਕੋਈ ਸਾਜ਼ਿਸ਼ ਹੈ, ਪਲਾਨ ਹੈ ਉਹਨਾਂ ਨੂੰ ਫਸਾਉਣ ਦਾ। ਸੁਪਰੀਮ ਕੋਰਟ ਦੇ ਜਿਹੜੇ ਚੀਫ ਜਸਟਿਸ ਨੇ ਸੰਜੀਵ ਖੰਨਾ ਜੀ ਤੇ Delhi High Court ਦੇ ਜਿਹੜੇ ਮੁੱਖ judge ਨੇ, ਚੀਫ ਜਸਟਿਸ ਨੇ ਡੀ ਕੇ ਉਪਾਧਿਆ ਜੀ, ਉਹਨਾਂ ਨੇ ਜਸਟਿਸ ਵਰਮਾ ਤੋਂ, ਜਿਨ੍ਹਾਂ ਤੇ ਦੋਸ਼ ਲੱਗੇ ਨੇ, ਉਹਨਾਂ ਤੋਂ ਤਿੰਨ ਸਵਾਲ ਪੁੱਛੇ ਨੇ। ਤਿੰਨ। ਪਹਿਲਾ ਸਵਾਲ ਕਿ ਸਟੋਰ ਰੂਮ ਦੇ ਵਿੱਚ ਪੈਸੇ ਕਿਵੇਂ ਆਏ? ਪਹਿਲਾ ਸਵਾਲ ਕਿ ਸਟੋਰ ਰੂਮ ਦੇ ਵਿੱਚ ਪੈਸੇ ਕਿਵੇਂ ਆਏ? ਠੀਕ ਹੈ ਜੀ। ਦੂਜਾ, ਉਹਨਾਂ ਦਾ ਧਨ ਸਰੋਤ ਕੀ ਸੀਗਾ? ਤੇ ਤੀਜਾ, ਕਿਸ ਪ੍ਰਕਿਰਿਆ ਦੇ ਨਾਲ ਪੰਦਰਾਂ ਮਾਰਚ ਦੀ ਸਵੇਰ ਨੂੰ ਇਹ ਪੈਸਾ ਹਟਾਇਆ ਗਿਆ? ਠੀਕ ਹੈ ਜੀ, ਤਿੰਨ ਸਵਾਲ। ਤੇ ਆਪਣੇ ਬਚਾਅ ਦੇ ਵਿੱਚ ਜਸਟਿਸ ਯਸ਼ਵੰਤ ਵਰਮਾ ਨੇ, ਜਿਹੜੇ judge ਤੇ ਦੋਸ਼ ਲੱਗੇ ਨੇ, ਉਹਨਾਂ ਨੇ ਕਿਹਾ ਕਿ ਜਦੋਂ ਅੱਗ ਲੱਗੀ ਤਾਂ ਉਸ ਟਾਈਮ ਤੇ ਉਹ ਮੱਧ ਪ੍ਰਦੇਸ਼ ਵਿੱਚ ਸੀਗੇ। ਪੰਦਰਾਂ ਮਾਰਚ ਦੀ ਸ਼ਾਮ ਨੂੰ ਉਹ ਦਿੱਲੀ ਵਾਪਸ ਆਏ ਨੇਗੇ ਤੇ ਅੱਗ ਲੱਗਣ ਦੇ ਸਮੇਂ ਉਹਨਾਂ ਦੀ ਧੀ ਤੇ ਸਟਾਫ ਘਰ ਵਿੱਚ ਮੌਜੂਦ ਸੀਗਾ। ਠੀਕ ਹੈ ਜੀ। ਪਰ ਅੱਗ ਬੁਝਾਉਣ ਤੋਂ ਬਾਅਦ ਉਹਨਾਂ ਨੇ ਸਟੋਰ ਰੂਮ ਦੇ ਵਿੱਚ ਕੈਸ਼ ਨਹੀਂ ਦੇਖਿਆ। ਠੀਕ ਹੈ ਜੀ। ਯਸ਼ਵੰਤ ਵਰਮਾ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਸਭ ਤੋਂ ਪਹਿਲਾਂ ਸੜੇ ਹੋਏ ਕੈਸ਼ ਬਾਰੇ ਉਦੋਂ ਪਤਾ ਲੱਗਾ ਜਦੋਂ Delhi High Court ਦੇ ਚੀਫ ਜਸਟਿਸ ਨੇ ਉਹਨਾਂ ਨੂੰ ਵੀਡੀਓ ਦਿਖਾਈ। ਉਹਨਾਂ ਨੇ ਆਪਣੇ ਜਵਾਬ ਦੇ ਵਿੱਚ ਇਹ ਲਿਖਿਆ ਕਿ ਇਹ ਕਹਿਣਾ ਕਿ ਕੋਈ ਅਜਿਹੇ ਕਮਰੇ ਦੇ ਵਿੱਚ ਕੈਸ਼ ਰੱਖੇਗਾ ਜੋ ਖੁੱਲ੍ਹੇ 'ਚ ਹੈ ਜਾਂ ਜਿੱਥੇ ਕੋਈ ਵੀ ਵੜ ਸਕਦਾ ਹੈ, ਇਸ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਠੀਕ ਹੈ ਜੀ। ਉਹਨਾਂ ਨੇ ਫਿਰ ਕਿਹਾ ਕਿ ਉਹ ਕੈਸ਼ ਸਿਰਫ ਬੈਂਕ ਵਿੱਚੋਂ ਕਢਵਾਉਂਦੇ ਨੇ। ਠੀਕ ਹੈ ਜੀ। ਤੇ ਉਹਨਾਂ ਕੋਲੇ ਸਾਰੇ ਲੈਣ ਦੇਣ ਦੇ ਕਾਗਜ਼ ਹੈਗੇ ਨੇ, ਸਾਰਾ ਰਿਕਾਰਡ ਹੈਗਾ ਲੈਣ ਦੇਣ ਦਾ। ਜਿਹੜਾ ਯਸ਼ਵੰਤ ਵਰਮਾ judge ਹੈ, ਉਹਨਾਂ ਦੇ ਅਨੁਸਾਰ ਕਿ ਉਹਨਾਂ ਦਾ ਸਟੋਰ ਰੂਮ ਉਹਨਾਂ ਦੇ ਰਹਿਣ ਵਾਲੀ ਜਗ੍ਹਾ ਤੋਂ ਬਿਲਕੁਲ ਵੱਖ ਹੈ ਅਤੇ ਉਹਨਾਂ ਦੇ ਘਰ ਅਤੇ ਸਟੋਰ ਰੂਮ ਦੇ ਵਿਚਕਾਰ ਇੱਕ ਕੰਧ ਵੀ ਹੈ। ਠੀਕ ਹੈ ਜੀ। ਵੱਖੋ ਵੱਖਰੇ ਨੇ ਰਿਹਾਇਸ਼ ਤੇ ਉਹ ਸਟੋਰ ਰੂਮ। ਜਿਹੜੇ judge ਤੇ ਦੋਸ਼ ਲੱਗੇ ਨੇ, ਉਹਨਾਂ ਦਾ ਇਹੀ ਕਹਿਣਾ ਹੈ ਕਿ ਇਹ ਸਾਰਾ ਮਾਮਲਾ ਉਹਨਾਂ ਦੇ ਖਿਲਾਫ ਇੱਕ ਸਾਜ਼ਿਸ਼ ਹੈ, ਕੋਈ ਪਲਾਨ ਹੈ ਉਹਨਾਂ ਨੂੰ ਫਸਾਉਣ ਦਾ।
ਤੇ ਉਹਨਾਂ ਨੇ ਇਹ ਕਿਹਾ ਕਿ ਇਸ ਪੂਰੇ ਹਾਦਸੇ ਨੇ ਮੇਰੀ ਸਾਖ ਨੂੰ ਬਰਬਾਦ ਕਰ ਦਿੱਤਾ ਹੈ, ਮੇਰੀ ਇੱਜ਼ਤ ਨੂੰ, ਠੀਕ ਹੈ ਜੀ, ਮੇਰੇ ਸਟੇਟਸ ਨੂੰ ਢਾਹ ਲਾਈ ਹੈ। ਹੁਣ ਇਹ ਜਿਹੜਾ ਮਾਮਲਾ ਹੈ, ਭਾਰਤ ਦੇ ਚੀਫ ਜਸਟਿਸ ਸੰਜੀਵ ਖੰਨਾ ਜੀ ਵੱਲੋਂ ਬਣਾਈ ਗਈ ਇੱਕ ਕਮੇਟੀ ਨੂੰ ਸੌਂਪ ਦਿੱਤਾ ਹੈਗਾ। ਇਸ ਦੇ ਨਾਲ ਹੀ ਪੁਲਿਸ ਤੋਂ ਜਸਟਿਸ ਯਸ਼ਵੰਤ ਵਰਮਾ ਦੇ ਪਿਛਲੇ ਛੇ ਮਹੀਨਿਆਂ ਦੇ ਕਾਲ ਰਿਕਾਰਡ ਨੇ ਜਿਹੜੇ ਉਹ ਮੰਗੇ ਨੇ। ਜਸਟਿਸ ਯਸ਼ਵੰਤ ਵਰਮਾ ਨੂੰ ਉਹਨਾਂ ਦੇ ਉਹਨਾਂ ਦੇ ਫੋਨ ਦੇ ਵਿੱਚੋਂ, ਮੋਬਾਇਲ ਦੇ ਵਿੱਚੋਂ ਜਿਹੜਾ ਵੀ ਕੋਈ ਡਾਟਾ ਹੈਗਾ ਗਾ ਉਹ ਡਿਲੀਟ ਕਰਨ ਤੋਂ ਮਨ੍ਹਾ ਕੀਤਾ ਹੈ ਕਿ ਕੁਝ ਵੀ ਡਿਲੀਟ ਨਾ ਕੀਤਾ ਜਾਵੇ, ਭਾਵੇਂ ਕੁਛ ਵੀ ਹੈ ਉਹਨਾਂ ਦੇ ਫੋਨ ਦੇ ਵਿੱਚ, ਠੀਕ ਹੈ ਜੀ। ਸੁਪਰੀਮ ਕੋਰਟ ਵੱਲੋਂ ਇੱਕ ਕਮੇਟੀ ਬਣਾਈ ਗਈ ਹੈਗੀ, ਜਿਸ ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਨੇ, ਹਿਮਾਚਲ ਪ੍ਰਦੇਸ਼ ਦੇ ਜਿਹੜੇ ਮੁੱਖ judge ਸਾਹਿਬ ਨੇਗੇ ਜੀ ਐਸ ਸੰਧਾਵਾਲੀਆ ਜੀ, ਜਿਹੜੇ ਕਿ ਆਪਣੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੋਂ ਹੀ ਗਏ ਨੇ, ਤੇ ਕਰਨਾਟਕ ਹਾਈ ਕੋਰਟ ਦੇ ਜਿਹੜੇ ਮੁੱਖ judge ਨੇਗੇ ਉਹ। ਉੱਨੀ ਸੌ ਨੜਿਨਵੇਂ ਦੇ ਵਿੱਚ ਸੁਪਰੀਮ ਕੋਰਟ ਵਿੱਚ ਇਨ ਹਾਊਸ ਕਮੇਟੀ ਦੀ ਪ੍ਰਕਿਰਿਆ ਦਾ ਗਠਿਤ ਹੋਇਆ ਸੀਗਾ। ਉਸ ਵਿੱਚ ਇਹ ਕਿਹਾ ਸੀਗਾ ਕਿਹਾ ਗਿਆ ਸੀਗਾ ਕਿ ਜੱਜਾਂ ਦੀ ਕਮੇਟੀ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਜੱਜਾਂ ਦੇ ਵਿਰੁੱਧ ਸ਼ਿਕਾਇਤ ਦੀ ਜਾਂਚ ਕਰੂਗੀ, ਠੀਕ ਹੈ ਜੀ। ਆਪਣੀ ਕਾਰਵਾਈ ਤੋਂ ਬਾਅਦ ਕਮੇਟੀ ਜਾਂ ਤਾਂ judge ਨੂੰ ਨਿਰਦੋਸ਼ ਠਹਿਰਾ ਸਕਦੀ ਹੈ ਜਾਂ ਫਿਰ judge ਨੂੰ ਅਸਤੀਫਾ ਦੇਣ ਦੇ ਲਈ ਕਹਿ ਸਕਦੀ ਹੈਗੀ। ਜੇਕਰ judge ਅਸਤੀਫਾ ਦੇਣ ਤੋਂ ਮਨ੍ਹਾ ਕਰਦਾ ਹੈ, ਇਨਕਾਰ ਕਰਦਾ ਹੈ, ਤਾਂ ਕਮੇਟੀ ਉਹਨਾਂ ਨੂੰ ਹਟਾਉਣ ਲਈ ਪ੍ਰਧਾਨ ਮੰਤਰੀ ਅਤੇ ਰਾਸ਼ਟਰਪਤੀ ਨੂੰ ਸੂਚਿਤ ਕਰ ਸਕਦੀ ਹੈਗੀ। ਕੁਝ ਐਸੇ ਵੀ ਮਾਮਲੇ ਹੋਏ ਨੇ ਜਿਨ੍ਹਾਂ ਦੇ ਵਿੱਚ ਚੀਫ ਜਸਟਿਸ ਨੇ ਸੀ ਬੀ ਆਈ ਨੂੰ, ਕੇਂਦਰੀ ਜਾਂਚ ਬਿਊਰੋ ਨੂੰ judge ਦੇ ਵਿਰੁੱਧ ਕਾਰਵਾਈ ਕਰਨ ਦਾ ਹੁਕਮ ਦਿੱਤਾ ਹੈ। ਚੀਫ ਜਸਟਿਸ ਸੰਜੀਵ ਖੰਨਾ ਨੇ ਫੈਸਲਾ ਲਿਆ ਹੈ ਕਿ ਫਿਲਹਾਲ ਜਸਟਿਸ ਯਸ਼ਵੰਤ ਵਰਮਾ ਨੂੰ ਕੋਈ ਵੀ ਨਿਆਂਇਕ ਜ਼ਿੰਮੇਵਾਰੀ ਨਾ ਦਿੱਤੀ ਜਾਵੇ। ਕਹਿਣ ਤੋਂ ਭਾਵ ਕਿ ਹੁਣ ਉਹ ਇੱਕ judge ਦੇ ਵਜੋਂ ਕੰਮ ਨਹੀਂ ਕਰ ਸਕਦੇ, ਉਹਨਾਂ ਨੂੰ ਹਟਾ ਦਿੱਤਾ ਗਿਆ, ਮਨ੍ਹਾ ਕਰ ਦਿੱਤਾ ਗਿਆ। ਹਜੇ ਕੇਸ ਦੇ ਵਿੱਚ ਜਾਂਚ ਚੱਲ ਰਹੀ ਹੈ, ਆਉਣ ਵਾਲੇ ਟਾਈਮ ਦੇ ਵਿੱਚ ਕੀ ਸਾਹਮਣੇ ਆਉਂਦਾ ਹੈ ਤੇ ਇਹ ਵੀ ਇੱਕ ਸਾਡੇ ਲਈ ਬਹੁਤ ਮਹੱਤਵਪੂਰਨ ਹੋਵੇਗਾ। ਤੇ ਇਹ ਤਾਂ ਹੈਗੀ ਸੀ ਜਾਣਕਾਰੀ ਉਸ judge ਦੇ ਬਾਰੇ 'ਚ, Delhi High Court ਦੇ judge ਦੇ ਬਾਰੇ 'ਚ, ਜਿਸ 'ਤੇ ਦੋਸ਼ ਲੱਗੇ ਨੇ ਕਿ ਉਹਨਾਂ ਦੇ ਘਰ ਦੇ ਵਿੱਚ ਬਹੁਤ ਵੱਡੀ ਭਾਰੀ ਮਾਤਰਾ ਦੇ ਵਿੱਚ ਕੈਸ਼ ਸੀਗਾ ਜਿਹੜਾ ਕਿ ਜਲ ਗਿਆ, ਕਿਸੇ ਕਾਰਨ ਅੱਗ ਲੱਗ ਗਈ ਸੀਗੀ। ਤੇ ਮੈਨੂੰ ਉਮੀਦ ਹੈ ਕਿ ਇਹ ਵੀਡੀਓ ਤੁਹਾਡੇ ਲਈ ਫਾਇਦੇਮੰਦ ਜ਼ਰੂਰ ਹੋਵੇਗੀ, ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲਿਆ ਹੋਵੇਗਾ, ਠੀਕ ਹੈ ਜੀ, ਕਿ ਜਿਹੜਾ ਭਾਰਤ ਦਾ ਸਿਸਟਮ ਹੈ, ਜੁਡੀਸ਼ਰੀ ਦਾ ਸਿਸਟਮ ਹੈ ਜਾਂ ਹੋਰ ਕਿ ਕਿੱਦਾਂ ਕੀ ਹੋ ਰਿਹਾ ਹੈਗਾ, ਜਿਹੜੇ ਕੇਸ ਚਰਚਾ ਦੇ ਵਿੱਚ ਆ ਜਾਂਦੇ ਨੇ, ਖਬਰਾਂ ਦੇ ਵਿੱਚ ਆ ਜਾਂਦੇ ਨੇਗੇ, ਉਹਨਾਂ ਦਾ ਸਾਨੂੰ ਪਤਾ ਲੱਗ ਜਾਂਦਾ ਹੈ, ਬਾਕੀ ਜਿਹੜਿਆਂ ਦਾ ਕਈਆਂ ਦਾ ਪਤਾ ਹੀ ਨਹੀਂ ਲੱਗਦਾ, ਠੀਕ ਹੈ ਜੀ। ਇੱਦਾਂ ਦੇ ਵੀ ਕੁਝ ਕੇਸ ਹੋ ਸਕਦੇ ਨੇਗੇ। ਇੰਨੀਆਂ ਕੁ ਬੇਨਤੀਆਂ ਸੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।